ਆਹ ਤੁਹਾਨੂੰ ਸੌਦਾ ਦਿਖਾਉਂਦੇ ਹਾਂ ਦੋ ਬਰਬਰੀ ਚਿੱਟੀਆਂ ਬੱਕਰੀਆਂ ਦਾ। ਪੂਰੀਆਂ ਪਿਓਰ ਲੱਗਦੀਆਂ ਨੇ ਦੇਖਣ ਨੂੰ ਤੇ ਸੌਦਾ ਤੁਹਾਨੂੰ ਵਿਖਾ ਰਹੇ ਹਾਂ। ਤੇ ਦੱਸਿਓ ਸੌਦਾ ਕਿਵੇਂ ਲੱਗਿਆ। ਤੇ ਆਹ ਵੇਖਿਓ, ਦੋ ਨੇ ਪੂਰੀਆਂ ਸਿੰਗਾਂ ਵਾਲੀਆਂ ਤੇ ਕੰਨ ਖੜੇ ਨੇ। ਤੇ ਆਹ ਤੁਸੀਂ ਵੇਖ ਸਕਦੇ ਹੋ।
ਚੱਲੀ ਜਾਂਦਾ। ਠੀਕ ਆ, ਕਹਿੰਦੇ ਹੁਣ ਨਾ ਬੋਲੇ, ਜਾਣ ਦੇ।
ਹੁਣ ਤੇ ਰਸ ਰਸ ਕੱਢਤਾ ਜੀ।
ਉਹਨੇ ਵੀ ਵੇਚਣੀਆਂ ਲਿਜਾ ਕੇ, ਪਹਿਲਾਂ ਇੱਥੇ ਲਿਖਾਈ ਪਊ।
ਲਿਖਾਈ ਤਾਂ ਪੈਣੀ ਪੈਣੀ।
ਤੇ ਫੇਰ ਗਾਂਹ ਪਊਗਾ, ਕਿਰਾਇਆ ਵੀ ਪਊਗਾ ਜੇ ਉਹ ਤੋਂ ਬਠਿੰਡੇ ਦੇ ਨੇੜੇ ਜਾਣਗੇ।
ਯਾਰ ਇਹਨੇ ਗੱਭਣਾ ਨਾਲੇ ਪੂਛੀ
ਸੱਤ ਪਾਲ ਲਈ ਇਹ ਤਾਂ ਖਾਲੀ।
ਨਹੀਂ ਚਾਹੀਦਾ ਵੀ ਨਹੀਂ ਯਾਰ ਬਾਈ।
ਟਾਈਮ 20,000 ਨਾਲ ਕੋਠੀ ਤਾਂ ਨਾ ਪੈਣ ਲੱਗੀ ਨਾ ਟਾਈਮ।
ਉਹ 2 ਮਹੀਨੇ ਦੀ ਨਾ ਹੋ ਜਾਏ ਪ੍ਰਮਾਤਮਾ ਗੱਭਣ ਛੱਡ ਦੇ।
ਮੇਰੀ ਗੱਲ ਸੁਣ ਲੈ, ਸਾਡਾ
ਆਹ ਬਾਈ ਲਿਬੜਿਆ ਜਿਹਾ ਬੰਦਾ ਮੈਥੋਂ ਕੁਕੜੀਆਂ ਲੈਂਦੇ, ਮੈਨੂੰ ਤਾਂ ਬਈ ਆਂਡੇ ਨਹੀਂ ਦਿੰਦੇ। ਮੈਂ ਕਿਹੜਾ ਕਹਿੰਦਾ ਯਾਰ।
ਬੀਟਲ ਬੱਕਰਾ ਵੇਚੀ ਫਿਰਦਾ ਸੀ, ਪਰ ਉਹ ਉਹਦੇ ਮਗਰ ਨਹੀਂ ਲੱਗਦਾ ਸੀ, ਇਹਦੇ ਮਗਰ ਲੱਗਦਾ ਸੀ।
ਨਹੀਂ ਬੀਟਲ ਨੇ ਤਾਂ ਇਹਦੇ ਤੇ ਕਾਹਦਾ ਚੜਨਾ ਹੈ।
ਨਹੀਂ ਨਹੀਂ, ਉਹ ਤਾਂ ਬਈ ਬਾਹਲਾ 44 45 ਹਾਈਟ ਹੈ ਇਹਦਾ ਜਵਾਕ ਜੇ। ਉਹ ਨਾ ਉਹਦੇ ਵਿੱਚ ਹੀ ਫਿਰਦਾ ਸੀ, ਉਹ ਵੀ ਸ਼ੌਂਕ ਨਾਲ, ਉਹ ਵੀ ਮੈਂ ਲਿਆਉਂਗਾ ਤੁੰਗ ਵਾਲੀ ਮੰਡੀ ਤੇ ਲਿਜਾਣਾ ਉਹ ਵੀ, ਇੱਥੇ ਆਉਣਾ ਨਹੀਂ।
ਨਹੀਂ ਤੂੰ ਲੈ ਲਈਆਂ। ਅੱਛਾ ਉਹਨੇ ਲੈ ਝੱਗਾ ਥੱਲੇ ਕਰ ਐਵੇਂ ਦਾ।
ਕੋਈ ਬੋਡੀ ਦੀਆਂ ਮੰਗ ਲਈਆਂ ਨੇ ਯਾਰ, ਕੱਚੇ ਪਿੱਲੇ ਨਹੀਂ ਮੰਗੇ।
ਬਹੁਤ ਆ ਪੈਸੇ ਤੇਰੇ
ਇਹ ਬੋਡੀ ਜੋੜਿਆ ਰੌਲਾ ਤਾਂ ਆਹੀ ਹੈ।
ਦੇ ਦੇ ਬਾਈ ਯਾਰ, ਛੋਟਾ ਬੰਦਾ ਕਿਹੜਾ ਲੱਖਾਂ ਦੇ।
ਦਿਓ ਪੈਸੇ ਵੀ ਆਓ।
ਦੇ ਲੋ ਪੈਸੇ ਤਾਂ।
ਪੈਸੇ ਵੀ ਦਿਓ ਕੰਜਰ ਤੋਂ
ਉਹ
ਮੈਂ ਨਹੀਂ ਮੰਨਿਆ ਗਾ।
ਕੱਲਾ ਫੀਡ ਹੀ ਹਲਾਈ
ਪੈਸੇ ਦੀ ਗੱਲ ਹੀ ਨਹੀਂ ਯਾਰ, ਪੈਸੇ ਦੀ ਨਹੀਂ ਚੱਕਰ ਹੈਗੀ।
ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣ, ਆਪਾਂ ਦਲਾਲੀ ਨੂੰ ਮੱਥਾ ਟੇਕਿਆ, ਆਪਾਂ ਲੈਣੀ ਨਹੀਂ ਨਾ ਉਹ ਤੋਂ ਲਵਾਂ ਨਾ ਤੇਥੋਂ ਲਵਾਂ ਪੰਜ ਪੈਸੇ।
ਅੰਕਲ
ਲਿਖਾਈ ਹੈ ਜਿਹੜੀ।
ਤੂੰ ਇਹ ਦਲਾਲੀ ਲੈਂਦਾ ਅੱਜ, ਤੁਹਾਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ
ਨਹੀਂ ਨਹੀਂ, ਮੈਂ ਲੈਂਦਾ ਹੀ ਨਹੀਂ ਬਾਈ, ਅਗਲੀ ਮੰਡੀ ਬੋਲਿਆ,
ਨਹੀਂ ਇਹ ਲੈਂਦਾ ਉਹ
ਅੱਛਾ
ਮੰਡੀ 'ਚ ਬੋਲਿਆ ਮੈਂ ਤੈਨੂੰ, ਤੀਜੀ ਮੰਡੀ ਹੋ ਗਈ, ਆਪਾਂ ਨਹੀਂ ਲੈਣੀ ਦੇਣੀ।
ਬਹੁਤ ਚੰਗੇ ਰਹੋਗੇ। ਉਹ ਲੈਂਦੇ ਜਿਹੜੇ ਪਏ ਵੀ ਚੂਕਦੇ ਆ ਨਾ।
ਮੈਂ ਤਾਂ ਉਹਦਾ ਇੱਕ ਉਹਨੂੰ ਸ਼ਬਦ ਸਿਖਾਇਆ ਸੀ ਜੱਗੀ ਨੂੰ।
ਨਹੀਂ ਗੱਲ ਕਦੇ ਕੁਛ ਹੋਈ ਜਾਂਦਾ।
ਇਹ ਬੰਦਾ ਬਾਈ ਤੂੰ ਉਹ ਬਾਈ ਯਾਰ ਕੋਈ ਨਹੀਂ, ਅਸੀਂ ਸਾਰੇ
ਟਿੱਬੇ ਪਿੰਡ ਦਾ
ਆਪ
ਵਪਾਰੀ ਐਡੀ ਦਾਮ ਵਾਲੀ ਨਹੀਂ ਗੱਲ।
500 ਰੁਪਏ ਦਲਾਲੀ ਦਿੰਦੇ ਇੱਧਰ ਆਈ ਸਮਝ ਇੱਧਰ ਦੇ ਦੇ।
ਨਹੀਂ ਮੰਨ ਗਿਆ, ਮੰਨ ਜਾ
ਉਹ ਦਲਾਲੀ। ਉਹ ਐਡੀ ਬਾਈ ਇਹਦੇ ਚ ਲੁੱਟ ਵਾਲੀ ਗੱਲ ਹੁੰਦੀ, ਮੈਂ ਪਾ ਆਂਦਾ 1500।
ਵਪਾਰੀ ਬੰਦਾ ਉਹ।
ਉਹ ਬਾਈ ਉਹ ਇਹਦੇ ਚ ਨਾ ਕੋਈ ਬਾਹਲਾ ਨਹੀਂ, 5-700 ਦੀ ਫੇਰ ਹੀ ਆ।
ਪੈਸੇ ਫੜਾ ਦੇਗਾ।
ਐਡੇ ਨਹੀਂ ਲੁੱਟ ਵਾਲੀ। ਪਤਾ ਕੀ ਗੱਲ ਹੈ, ਇੱਕ ਤਾਂ ਐ ਵੀ ਉਹ ਤੁਹਾਡੇ ਨਾਲ ਥੱਲੇ ਇਕੱਠੇ ਜਾਂਦੇ ਆ। ਇੱਥੇ ਮੈਂ
ਨਹੀਂ, ਦੋ ਹੀ ਜਾਂਦੇ ਆ, ਦੋ ਜਾਂਦੇ।
ਨਹੀਂ, ਆ ਤਾਂ ਲੱਗ ਹੈ।
ਉਹ ਦੋ ਜਾਂਦੇ ਆ, ਕਹਿਣ ਦਾ ਭਾਵ ਆ ਤੁਹਾਡੇ ਮੋਟੇ ਨਾਗ ਤਾਂ ਗਏ ਨਾ। ਬਹੁਤ ਪੈਸੇ ਐਵੇਂ ਵੇਖ ਜਾ ਯਾਰ ਬਾਈ, ਤੇ ਤੈਨੂੰ ਕਹਿੰਦਾ ਮੰਡੀ 'ਚ ਵੀ ਵੇਖ ਲਈ ਤੂੰ ਆਣ ਕੇ, ਤੂੰ ਆ ਤੜਕੇ ਅਸੀਂ ਕਿਸੇ
ਨਹੀਂ ਨਹੀਂ
ਜਿਹੜਾ ਦੇ ਆਊਗਾ ਤਾਂ ਕੋਈ
ਦਾ ਨਗ ਲੈਂਦੇ।
ਨਹੀਂ ਅੰਕਲ, ਆਪਾਂ ਮੰਡੀ 'ਚ ਅੰਕਲ ਯਾਰ, ਅੰਕਲ ਉਹ ਸਤਪਾਲ ਨੇ ਭੇਜਿਆ, ਕਹਿੰਦਾ ਉਹਨੂੰ ਜਾ ਕੇ ਪੁੱਛ ਕੇ ਆਏ।
ਸਤਪਾਲ ਕਿਹੜਾ
ਖਬਰ ਵਾਲੀ ਫਿਰ
ਉਹ ਹੋਰ ਨਾ ਪਾਈ ਭਰਾਵਾ, ਇਦੋਂ ਬਾਅਦ ਉੱਤੇ ਗੁੰਜਾਇਸ਼ ਨਹੀਂ ਕੋਈ, ਚਿੱਤ ਮੰਨਦਾ ਦੇ ਦੇ,
ਦਲਾਲੀ ਛੱਡਤੀ ਬਾਈ ਯਾਰ, 500 ਰੁਪਏ ਦਲਾਲੀ ਦੇਣੀ ਸੀ।
ਉਹ ਤੂੰ ਫੜ ਤਾਂ ਲੈ ਭਾਈ ਦੇ ਤਾਂ ਨਹੀਂ, ਭਾਈ ਤੇਰੇ ਕੋਲ ਕੋਈ ਨਾ ਕੁਛ ਕਰੂਗਾ ਤੇਰਾ।
ਨਹੀਂ ਆਪਦੀਆਂ ਦੇਖ ਲੈ ਤੇ ਕੋਲੇ ਚੀਜ਼ ਆ। 16,500 ਗਿਣੇ ਹੀ ਆ ਤਾਂ ਬਈ ਯਾਰ ਗਿਣ ਲਓ, 500 ਤੁਹਾਡੇ ਕੋਲੇ ਆਇਆ।
500 ਰੁਪਏ ਦਲਾਲੀ ਦੇਣੀ ਸੀ, ਉਹ ਵੀ ਚੱਲ ਨਿਬੜ ਜੂ ਕੰਮ।
ਹਾਂ।
ਗਾ ਗੇੜਾ ਕਿਸੇ ਦੇ ਮੁਰਗੇ ਦੀ ਧੌਣ ਨੂੰ ਮੈਂ ਕਿਤੇ ਚੂਚਾਂ ਤਾਂ ਕਰੂਗਾ ਜਵਾਕ ਹੈਗਾ ਦੇ ਦੋ ਪਰੇ 1500 ਲਾਤਾ। ਹਾਂ,
ਆਹੋ,
ਦੇ ਦੇ ਕੋਈ
ਕੁਛ ਨਹੀਂ ਹੁੰਦਾ। ਮੈਂ ਕਿਹਾ ਮੈਂ ਜ਼ਿੰਮੇਵਾਰ ਹਾਂ, ਜੇ ਤੈਨੂੰ ਲਾਂਭਾ ਦੇ ਜੋ ਆਦੇ ਨਾ ਮੈਂ ਗਲਤ ਦੇ।
ਨਹੀਂ, ਅਸੀਂ ਤਾਂ ਵਪਾਰੀ ਸਿੱਧੇ ਹੀ ਚੱਲਦੇ।
ਹਾਂ, ਜੇ ਉਹ ਪੱਠ ਤੇਰੀ ਗੱਭਣ ਹੁੰਦੀ ਫਿਰ ਮੈਂ ਜਿੱਥੇ ਤੈਨੂੰ ਆਖਿਆ।
ਬਾਈ ਦੇ
ਤੁਸੀਂ
ਬਾਈ ਬਣ ਕੇ।
ਚੱਲ ਲਿਖਾਈ ਇਹਨਾਂ ਤੋਂ ਕਰਾ ਦੇ ਯਾਰ, ਲਿਖਾਈ ਕਰਾ ਦੇ।
ਇੰਨੀ ਵੱਟ ਉਹ ਅੰਕਲ 200 ਨਾਲ।
ਕੋਈ ਨਹੀਂ ਯਾਰ, ਗੱਲ ਨਹੀਂ, 500 ਬਣ ਗਿਆ।
ਚੱਲ ਲਿਆ ਫੜਾ ਯਾਰ, ਵੇਚ ਲੈਂਦੇ।
400 ਰੁਪਏ ਪਊ ਬਾਈ। ਉਹ ਨਹੀਂ, ਕੋਈ ਨਹੀਂ, ਘਬਰਾਣਾ ਖੰਡ। ਉਹ ਕੋਈ ਨਹੀਂ ਯਾਰ, ਅਸੀਂ ਕਿਹੜਾ ਦਲਾਲੀ ਲੈਣੀ ਹੈ। ਚੱਲ ਕੋਈ ਨਹੀਂ, 500 ਦਲਾਲੀ।
ਸਾਰਾ ਕੁਝ ਉੱਪਰ ਬੰਦਾ ਮੇਰਾ 20,000।
ਸਾਰਾ ਉਹ ਐਵੇਂ ਲੱਗਦਾ ਤਾਂ 500 ਹੀ ਉਧਰ।
ਖਾਲੀ ਬੱਟਾਂ ਜੇ ਕਿਹੜਾ ਬੱਕਰੀਆਂ ਬਣੀਆਂ ਖੜੀਆਂ ਅਗਲਾ।
ਆ ਵੇਖੋ, ਉਹ ਚੁੱਕਿਆ ਨਾ ਮੇਰਾ ਪਿੰਡ ਬਣਾ ਕੇ ਬਾਈ ਦਾ ਪਤਾ ਨਹੀਂ ਕਿਹੜਾ
16,500 ਗਿਣ ਲਾ ਬਾਈ ਯਾਰ, ਦੂਜੇ ਦਿਨ ਦੇ ਦੇ।
ਸਾਨੂੰ ਤਾਂ ਚੰਗੀਆਂ ਵਿਕਦੀਆਂ। ਇੱਥੇ ਵੇਖੀ ਦਾ ਨਗ ਨਾ ਅਗਲਾ 1000 ਮਹਿੰਗੀ ਵੇਚਣ ਦਾ, ਦੇਣ ਦਾ ਹਫਤੇ ਦੇ ਆਧਾਰ ਤੇ, ਮੁੜ ਕੇ ਲਮਕਦੇ ਫਿਰਦੇ। ਤੁਹਾਡੇ ਰੱਬ ਚੰਗੇ ਨਾਲ।
16.5।
ਦੂਜੇ ਦਿਨ ਦੇ ਦੇਣਾ।
3500 ਰਹਿ ਗਿਆ।
ਕੋਈ ਨਹੀਂ, ਪੈਸਿਆਂ ਦੀ ਕੋਈ ਟੈਨਸ਼ਨ ਨਹੀਂ।
ਯਾਰ ਕਿੰਨੇ ਚ ਕਰਾਤਾ ਬਾਈ?
20,000 ਦਾ ਬਈ, ਲਿਖਾਈ ਇਹਨੇ ਕਰਾਉਣੀ।
ਅੱਛਾ, ਲਿਖਾਈ ਖਰੀਦਣ ਵਾਲੇ ਬਾਈ ਨੇ ਕਰਾਉਣੀ ਹੈ। ਠੀਕ ਹੈ ਜੀ।
ਪੈਸੇ ਦੇ ਖਰੀਦ।
ਲੈ ਜਦੋਂ 20,000 ਰੁਪਏ ਸੌਦਾ ਹੋ ਗਿਆ ਤਾਂ ਲਿਖਾਈ ਹੈ ਜਿਹੜੀ ਖਰੀਦਣ ਵਾਲੇ ਬਾਈ ਨੇ ਕਰਾਉਣੀ ਆ। ਪੂਰੇ ਵਾਲਾ ਬੱਕਰਾ ਮੰਡੀ ਸੌਦਾ ਹੋਇਆ। ਹਰ ਐਤਵਾਰ ਲਾਈ ਦੋਸਤੋ, ਵੱਧ ਤੋਂ ਵੱਧ ਪਹੁੰਚਿਆ ਕਰੋ। ਆਹ ਜੋੜਾ ਸੀਗਾ ਬਰਬਰੀ ਬੱਕਰੀਆਂ ਦਾ, 20,000 ਰੁਪਏ ਸੌਦਾ ਜਿਹੜਾ ਸਿਰੇ ਚੜ ਗਿਆ।
ਬੋਲੋ ਬੋਲੋ ਬਾਈ ਯਾਰ, ਇਹਦਾ ਵੀ ਨਿਬੇੜੋ।
ਲਿਖਾਈ ਜਿਹੜੀ
ਆ ਤੂੰ ਹੀ ਦੱਸ ਦੇ ਯਾਰ ਹੁਣ।
ਤੂੰ ਹੀ ਦੱਸਣਾ ਯਾਰ।
ਯਾਰ ਹੁਣ ਕੀ ਹੈ?
ਯਾਰ ਤੂੰ ਹੀ ਦੱਸਣਾ ਬਾਈ, ਇਹਦਾ ਵਿਆਹ ਗੱਲ ਆ।
ਕੁਆਲਿਟੀ ਇਹਦੀ ਕਿਆ, ਪਰ ਹੁਣ
ਯਾਰ ਮੁੱਲ ਤਾਂ ਤੂੰ ਹੀ ਕਰਨਾ ਬੱਕਰੇ ਦਾ, ਮੁੱਲ ਦੱਸ ਦੇ ਬਲ ਲੱਗਣਾ। 10 ਵਾਲਾ ਸਾਰੀ ਮੰਡੀ ਖੜੀ 10, ਮੈਂ ਕਹਿੰਦਾ ਵੀ ਨਹੀਂ, ਨਹੀਂ ਦੱਸਦਾ, ਕਹਿੰਦੇ ਮੰਡੀ ਦਾ ਸਾਰੀ ਮੈਂ 10,000 ਦੇ ਦੂੰ।
ਨਹੀਂ ਨਹੀਂ, ਉਹਦਾ ਸਾਨੂੰ ਵੀ ਪਤਾ ਯਾਰ।
ਹਾਂ।
ਬਸ ਤੂੰ ਦੱਸ ਦੇ ਹੁਣ।
3000 ਰੁਪਏ ਦੇ ਦੇਣਾ ਬਾਈ ਇਹ ਚਿੱਤ ਮੰਨ।